ਅੱਜ ਨੂਰਪੁਰਬੇਦੀ ਦੇ ਵਿੱਚ ਸਫਾਈ ਨੂੰ ਲੈ ਕੇ, ਨੂਰਪੁਰਬੇਦੀ ਦੇ ਕੂੜੇ ਨੂੰ ਲੈ ਕੇ ਇੱਕ ਵੱਡੀ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਜਿਹੜੀ ਕਿ ਦਹਾਕਿਆਂ ਬਾਅਦ ਹੋਈ ਹੈ। ਤੁਸੀਂ ਆ ਪਿੱਛੇ ਦੇਖ ਸਕਦੇ ਆ, ਆ ਜਿੰਨਾ ਵੱਡਾ ਕੂੜੇ ਦਾ ਪਹਾੜ, ਜਿਵੇਂ ਜਦੋਂ ਦਿੱਲੀ 'ਚ ਐਂਟਰ ਹੁੰਦੇ ਆ ਉਦਾਂ ਦਾ ਇਹ ਕੂੜੇ ਦਾ ਪਹਾੜ ਇਹ ਨੂਰਪੁਰਬੇਦੀ ਦੇ ਵਿੱਚ ਹੈ, ਮੁੱਖ ਅੱਡੇ ਦੇ ਵਿੱਚ, ਜਿਹਨੂੰ ਪੜਾਅ ਕਹਿੰਦੇ ਆ, ਔਰ ਜਿੱਥੇ ਨੂਰਪੁਰਬੇਦੀ ਦਾ ਸਾਰਾ ਫਰੂਟ ਵਿਕਦਾ, ਮਠਿਆਈ ਵਿਕਦੀ ਹੈ, ਉਹਦੇ ਬਿਲਕੁਲ ਪਿੱਛੇ ਇਹ ਕੂੜੇ ਦਾ ਪਹਾੜ ਨੂਰਪੁਰਬੇਦੀ ਦਾ ਲੱਗਿਆ ਹੋਇਆ। ਦਹਾਕਿਆਂ ਤੋਂ ਨੂਰਪੁਰਬੇਦੀ ਦਾ ਕੂੜਾ ਇਸ ਥਾਂ ਤੇ ਡੰਪ ਹੁੰਦਾ ਆ ਰਿਹਾ, ਜਿਹਦੇ ਨਾਲ ਇਹ ਪਹਾੜ ਬਣਿਆ ਵਾ। ਪਰ ਦਹਾਕਿਆਂ ਤੋਂ ਇਹ ਕੂੜੇ ਦਾ ਪਹਾੜ ਛੇੜਿਆ ਕਿਸੇ ਨੇ ਨਹੀਂ। ਕਹਿੰਦੇ ਵੀ ਜਿੱਦਾਂ ਹੈ ਏਦਾਂ ਰਹਿਣ ਦਿਓ, ਇਹਦੀ ਏਦਾਂ ਹੀ ਲੋੜ ਹੈ। ਤੇ ਨਾ ਕਿਸੇ ਨੇ ਕੂੜੇ ਦਾ ਬੰਦੋਬਸਤ ਕੀਤਾ, ਨਾ ਕਿਸੇ ਨੇ ਕੂੜੇ ਦਾ ਪਹਾੜ ਛੇੜਿਆ। ਵੱਡੀਆਂ ਵੱਡੀਆਂ ਗੱਲਾਂ ਤਾਂ ਬਹੁਤ ਨੂਰਪੁਰਬੇਦੀ ਦੇ ਵਿੱਚ ਹੁੰਦੀਆਂ ਰਹੀਆਂ ਨੇ, ਪਰ ਇਹ ਕੂੜੇ ਦਾ ਪਹਾੜ ਜਿਹੜਾ ਉਹ ਕਿਸੇ ਨੇ ਨਹੀਂ ਛੇੜਿਆ ਇੱਥੋਂ। ਅੱਜ ਸਾਰੇ ਨੂਰਪੁਰਬੇਦੀ ਨਿਵਾਸੀ ਖੜੇ ਆ ਇਕੱਠੇ ਹੋ ਕੇ, ਇਸ ਕੂੜੇ ਦੇ ਪਹਾੜ ਨੂੰ ਇੱਥੋਂ ਚੱਕਣ ਦੀ ਸ਼ੁਰੂਆਤ ਹੋਈ ਹੈ। ਵੈਸੇ ਜਿੱਥੇ ਇੰਨਾ ਵੱਡਾ ਕੂੜੇ ਦਾ ਪਹਾੜ ਹੋਵੇ, ਉਹ ਅੱਜ ਦੇ ਸਮੇਂ 'ਚ ਬੜੀ ਵੱਡੀ ਸਮੱਸਿਆ ਹੈ ਕਿ ਚੱਕ ਕੇ ਲੈ ਕੇ ਕਿੱਥੇ ਜਾਣਾ, ਉਹਦੀ ਪ੍ਰੋਸੈਸਿੰਗ ਕਿਵੇਂ ਕਰਨੀ ਹੈ, ਕਿਉਂਕਿ ਇਹ ਤਾਂ ਹੋ ਨਹੀਂ ਸਕਦਾ ਕਿ ਇੱਥੋਂ ਇਹ ਕੂੜਾ ਚੱਕੀਏ ਤੇ ਚੱਕ ਕੇ ਕਿਤੇ ਉੱਧਰ ਸਿੱਟ ਦਈਏ, ਇਹ ਚੀਜ਼ ਤਾਂ ਸੰਭਵ ਨਹੀਂ ਹੈ। ਇਸ ਕਰਕੇ ਕੂੜਾ ਚੱਕਣਾ, ਉਹ ਚੱਕ ਕੇ ਸਹੀ ਜਗ੍ਹਾ ਤੇ ਪਹੁੰਚਾਉਣਾ, ਕਿਤੇ ਪ੍ਰੋਸੈਸਿੰਗ ਦੇ ਵਿੱਚ ਪਹੁੰਚਾਉਣਾ, ਜਿਹੜੇ ਵੱਡੇ ਪਲਾਂਟਾਂ ਦੀ ਪ੍ਰੋਸੈਸਿੰਗ ਹੋ ਸਕੇ ਉੱਥੇ ਪੁੱਜਦਾ ਕਰਨਾ ਬਹੁਤ ਵੱਡਾ ਇੰਪੋਸੀਬਲ ਵਰਗਾ ਟਾਸਕ ਅੱਜ ਦੇ ਸਮੇਂ 'ਚ ਹੈ। ਪਰ ਕੁਝ ਕੰਪਨੀਆਂ ਦੀ ਮਦਦ ਦੇ ਨਾਲ ਅੱਜ ਇੱਥੋਂ ਇਹ ਕੂੜਾ ਚੱਕਣਾ ਸ਼ੁਰੂ ਹੋਇਆ। ਇੱਥੋਂ ਚੱਕ ਕੇ ਕਿਤੇ ਸੁੱਟਿਆ ਨਹੀਂ ਜਾਊਗਾ, ਸਗੋਂ ਇਹਦੀ ਪ੍ਰੋਪਰ ਪ੍ਰੋਸੈਸਿੰਗ ਹੋ ਕੇ ਜਿਹੜੇ ਵੇਸਟ ਮੈਨੇਜਮੈਂਟ ਪਲਾਂਟ ਹੈ, ਵੇਸਟ ਟੂ ਐਨਰਜੀ ਪਲਾਂਟ ਹੈ, ਉਹਨਾਂ ਦੇ ਵਿੱਚ ਜਾਏਗਾ। ਇਸ ਤੋਂ ਅੱਗੇ ਭਵਿੱਖ ਦੇ ਵਿੱਚ ਇਦਾਂ ਦੇ ਡੰਪ ਨੂਰਪੁਰਬੇਦੀ 'ਚ ਕੂੜੇ ਦੇ ਨਾ ਬਣਨ, ਉਹਦੇ ਲਈ ਵੇਸਟ ਮੈਨੇਜਮੈਂਟ ਦਾ ਪ੍ਰਬੰਧ ਨੂਰਪੁਰਬੇਦੀ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਅੱਜ ਆਹ ਮਸ਼ੀਨਾਂ ਤੁਸੀਂ ਲੱਗੀਆਂ ਦੇਖ ਰਹੇ ਹੋ, ਇੱਥੋਂ ਕੂੜਾ ਚੱਕਣ ਦੀ ਸ਼ੁਰੂਆਤ ਹੋਈ ਹੈ। ਇਹ ਜਿਹੜਾ ਸਥਾਨ ਹੈ ਜਿੱਥੇ ਕਿਸੇ ਵੇਲੇ ਟਰੱਕ ਵੀ ਖੜਦੇ ਸੀਗੇ, ਇੱਥੇ ਗਰਾਊਂਡ ਵੀ ਹੁੰਦਾ ਸੀਗਾ, ਆਪਾਂ ਖੇਡਦੇ ਵੀ ਸੀਗੇ ਇੱਥੇ, ਹੁਣ ਇੱਥੇ ਡੰਪ ਬਣ ਚੁੱਕਿਆ। ਏਰੀਆ ਵੈਸੇ ਆਰਮੀ ਦਾ ਹੈ। ਹੁਣ ਇਹ ਚੰਦ ਦਿਨਾਂ 'ਚ ਇੱਥੋਂ ਇਹ ਡੰਪ ਸਾਫ਼ ਹੋ ਜਾਏਗਾ। ਔਰ ਆਉਣ ਵਾਲੇ ਸਮੇਂ 'ਚ ਜੇ ਆਪਾਂ ਸਾਰੇ ਸਹਿਯੋਗ ਦਈਏ, ਸਹੀ ਵੇਸਟ ਮੈਨੇਜਮੈਂਟ ਸਾਡੇ ਸ਼ਹਿਰ ਨੂਰਪੁਰਬੇਦੀ ਪਿੰਡ ਦੇ ਵਿੱਚ ਹੋਵੇ, ਤਾਂ ਇਦਾਂ ਦੇ ਡੰਪ ਜਿਹੜੇ ਉਹ ਨਹੀਂ ਬਣਨਗੇ। ਪਰ ਇਹ ਸੰਭਵ ਤਾਂ ਹੀ ਹੋਏਗਾ ਜੇ ਆਪਾਂ ਸਾਰੇ ਸਹਿਯੋਗ ਦਈਏ, ਜਿਵੇਂ ਹਦਾਇਤਾਂ ਹੋਣ ਉਵੇਂ ਅਸੀਂ ਆਪਣਾ ਕੂੜਾ ਜਿਹੜਾ ਉਹ ਇਕੱਠਾ ਕਰਨਾ ਸ਼ੁਰੂ ਕਰੀਏ, ਦੇਣਾ ਸ਼ੁਰੂ ਕਰੀਏ ਇਕੱਠਾ ਕਰਨ ਵਾਲਿਆਂ ਨੂੰ, ਫਿਰ ਇਹੋ ਜਿਹੇ ਡੰਪ ਜਿਹੜੇ ਨਹੀਂ ਬਣਨਗੇ। ਕਿਉਂਕਿ ਦਹਾਕਿਆਂ ਤੋਂ ਇੱਥੇ ਹੀ ਜਿਹੜਾ ਆਪਾਂ ਸਾਰਾ ਡੰਪ ਕਰ ਰਹੇ ਹਾਂ, ਮੈਨੂੰ ਲੱਗਦਾ ਬਰਸਾਤ ਜਿੰਨਾ ਕੁ ਹੜ੍ਹ ਜਾਂਦਾ ਹੜ੍ਹ ਜਾਂਦਾ, ਨੂਰਪੁਰਬੇਦੀ ਦਾ ਕੋਈ ਟੋਭਾ ਵੀ ਹੈ ਨਹੀਂ, ਬਾਕੀ ਕੂੜਾ ਇਦਾਂ ਹੀ ਇੱਥੇ ਜਿਹੜਾ ਇਹ ਪਿਆ ਹੋਇਆ। ਸੋ ਹੁਣ ਉਮੀਦ ਕਰਾਂਗੇ ਆਉਣ ਵਾਲੇ ਦਿਨਾਂ 'ਚ ਇੱਕ ਤਾਂ ਇਹ ਜਗ੍ਹਾ ਸਾਫ਼ ਹੋ ਜਾਏਗੀ। ਇਹ ਜਗ੍ਹਾ ਸਾਫ਼ ਹੋਣ ਦੇ ਨਾਲ ਜਿੰਨੀ ਆਲੇ ਦੁਆਲੇ ਜਿੱਥੋਂ ਨੂਰਪੁਰ ਦੀ ਸਾਰੀ ਸਬਜ਼ੀ ਜਾਂਦੀ ਹੈ, ਫਰੂਟ ਜਾਂਦਾ, ਮਠਿਆਈ ਜਾਂਦੀ ਹੈ, ਧਰਮਾ ਸਵੀਟ ਸ਼ਾਪ ਵਾਲੇ ਖੜੇ ਨੇ, ਤਾਂ ਐਨ ਬਿਲਕੁਲ ਕੰਢੇ ਕਿਨਾਰੇ ਹੈ। ਸੋ ਇਹ ਜਿਹੜੀ ਅ, ਇਹਦੀ ਬਦਬੂ ਸਬਜ਼ੀਆਂ ਫਰੂਟ ਦੇ ਨਾਲ ਕੋਲ ਜਾ ਕੇ ਬਿਮਾਰੀਆਂ ਵੀ ਪੱਕਾ ਫੈਲਾਉਂਦੀ ਹੋਣੀ ਹੈ। ਇਸ ਚੀਜ਼ ਤੋਂ ਰਾਹਤ ਮਿਲ ਜੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਨੂਰਪੁਰਬੇਦੀ ਦੇ ਲਈ ਇੱਕ ਵਧੀਆ ਵੇਸਟ ਮੈਨੇਜਮੈਂਟ ਸਿਸਟਮ ਜਿਹੜਾ ਉਹ ਬਣਾ ਸਕਾਂਗੇ, ਕਿਉਂਕਿ ਨੂਰਪੁਰਬੇਦੀ ਐਡਾ ਵੱਡਾ ਕਸਬਾ ਏ, ਉੱਥੇ ਵੀ ਇਦਾਂ ਦੇ ਡੰਪ ਹੋਣੇ, ਕੋਈ ਪ੍ਰਬੰਧ ਨਾ ਹੋਣਾ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਵਾਲੀ ਗੱਲ ਹੈ। ਤੁਸੀਂ ਆਪ ਆਪਾਂ ਨੇੜਿਓਂ ਦੇਖੀਏ, ਹੋ ਸਕਦਾ ਅੱਧੇ ਕਿ ਨੂਰਪੁਰ ਵਾਲਿਆਂ ਨੂੰ ਵੀ ਪਤਾ ਨਾ ਹੋਵੇ ਕਿ ਕੂੜਾ ਜਾਂਦਾ ਕਿੱਥੇ ਆ, ਉਸ ਕੂੜੇ ਨਾਲ ਕੀ ਬਣ ਰਿਹਾ। ਸੋ ਸਾਰਿਆਂ ਨੂੰ ਦੇਖ ਲੈਣਾ ਚਾਹੀਦਾ, ਤਾਂ ਹੀ ਅੱਗੇ ਨੂੰ ਭਵਿੱਖ ਦੇ ਵਿੱਚ ਅਸੀਂ ਵਧੀਆ ਸਹਿਯੋਗ ਕਰ ਸਕਾਂਗੇ। ਆ ਇੱਥੇ ਜਾਂਦਾ ਨੂਰਪੁਰ ਦਾ ਕੂੜਾ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਦੇ ਜਿਹੜੇ ਇਹਦੇ ਨਾਲ ਆਹ ਡੰਪ ਪਹਾੜ ਵੱਡੇ ਵੱਡੇ ਬਣੇ ਹੋਏ ਆ। ਦਿੱਲੀ ਜਾਣ ਲੱਗੇ ਆਪਾਂ ਜ਼ਰੂਰ ਦੇਖਦੇ ਹਾਂ, ਪਰ ਸਾਡੇ ਨੂਰਪੁਰ ਦੇ ਵਿੱਚ ਹੈਗਾ। ਸੋ ਆਓ ਰਲ ਮਿਲ ਕੇ ਇਹ ਹੰਭਲਾ ਮਾਰੀਏ, ਜਿਹੜਾ ਬਹੁਤ ਵੱਡਾ ਇਹ ਸਮੱਸਿਆ ਬਣੀ ਹੋਈ ਹੈ। ਇਹਨੂੰ ਇੱਥੋਂ ਲੋਡ ਕਰਕੇ ਪ੍ਰੋਸੈਸਿੰਗ ਪਲਾਂਟਾਂ ਦੇ ਵਿੱਚ ਪਹੁੰਚਾਇਆ ਜਾਵੇਗਾ। ਜਿੰਨੇ ਆ ਸ਼ਹਿਰ ਨਿਵਾਸੀ ਖੜੇ ਆ, ਇਹ ਸਾਰੀਆਂ ਸ਼ਖਸੀਅਤਾਂ ਦਾ ਇਹਦੇ ਵਿੱਚ ਸਹਿਯੋਗ ਹੈ, ਇਹਨਾਂ ਦਾ ਵੀ ਧੰਨਵਾਦ। ਤੇ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਆਉਣ ਵਾਲੇ ਸਮੇਂ 'ਚ ਇਦਾਂ ਹੀ ਆਪਣੇ ਨੂਰਪੁਰਬੇਦੀ ਨੂੰ ਵਧੀਆ ਤੇ ਸਾਫ਼ ਸੁਥਰਾ ਬਣਾਈਏ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਸਿਆਸਤ ਕਰਨ 'ਚ ਤਾਂ ਆਪਾਂ ਕੋਈ ਕਸਰ ਨਹੀਂ ਛੱਡਦੇ, ਪਰ ਜਿਹੜਾ ਕਰਨ ਵਾਲਾ ਕੰਮ ਹੈ ਉਹ ਉਹਦੇ ਕੀ ਹਾਲਾਤ ਨੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਜਿਹਨੂੰ ਨਹੀਂ ਪਤਾ ਉਹ ਇੱਥੇ ਆ ਕੇ ਦੇਖ ਲਵੇ। ਹੁਣ ਆਪਾਂ ਜਿਹੜਾ ਪੋਜ਼ਿਟਿਵ ਕੰਮ ਹੈ ਕਰਨ ਵਾਲਾ ਆਪਣੇ ਪਿੰਡ ਦੇ ਹਿੱਤ 'ਚ, ਪਿੰਡ ਵਾਸੀਆਂ ਦੇ ਹਿੱਤ 'ਚ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰੀਏ। ਲਾਈਟਾਂ ਵੀ ਲੱਗ ਰਹੀਆਂ ਨੇ, ਕੂੜੇ ਦਾ ਵੀ ਬੰਦੋਬਸਤ ਹੋ ਰਿਹਾ, ਪਾਰਕ ਵੀ ਬਣਨਗੇ, ਹੋਰ ਜਿਹੜੇ ਜਿੰਨੇ ਅਸਲ ਲੋਕਾਂ ਦੀ ਜ਼ਰੂਰਤ ਵਾਲੇ ਕੰਮ ਹੈ ਉਹ ਨੂਰਪੁਰਬੇਦੀ ਦੇ ਵਿੱਚ ਲਗਾਤਾਰ ਕੀਤੇ ਜਾ ਰਹੇ ਨੇ ਤੇ ਕੀਤੇ ਜਾਣਗੇ। ਧੰਨਵਾਦ।